ਸੂਬੇਦਾਰ ਨੇ ਆਖਿਆ, ਓਏ ਸਿੰਘਾ, ਤੇਰੀ ਬੋਲੀ ਤੋਂ ਜਾਪਦਾ ਵੀ ਤੂੰ ਸਿਰ ਝੁਕਾਉਣ ਵਾਲੇ ਬੰਨੇ ਜਾਏਗਾ ਨਹੀਂ। ਦੱਸ ਤੇ ਸਹੀ, ਤੇਰਾ ਨਾਂ ਕੀ ਹੈ? ਉਹਨੇ ਆਖਿਆ, ਜੀ ਮੇਰਾ ਨਾਮ ਹੈ ਜੈ ਸਿੰਘ ਖਲਕਟ। ਤੇ ਅੱਗੋਂ ਸੂਬੇਦਾਰ ਨੇ ਆਖਿਆ, ਬੜਾ ਔਖਾ ਕੂਨਾ ਹੈ। ਅੱਗੋਂ ਭਾਈ ਜੈ ਸਿੰਘ ਜੀ ਕਹਿੰਦੇ, ਸੂਬੇਦਾਰਾ, ਸਿੰਘ ਉਹਨਾਂ ਨਾਲ ਪਿਆਰ ਨਾਲ ਕੂੰਦੇ ਨੇ ਜਿਹੜੇ ਅਦਬ ਨਾਲ ਬੋਲਦੇ ਨੇ, ਜਿਹੜੇ ਤੂੰ ਤੜਾਕ ਕਰਨ। ਇਹ ਖਾਲਸੇ ਦਾ ਸੁਭਾਅ ਹੈ, ਜਿਹੜਾ ਸ਼ਰਨ ਆ ਜਾਵੇ ਉਹਨੂੰ ਬਖਸ਼ ਦਈਦਾ, ਜਿਹੜਾ ਗਲ ਪਵੇ ਉਹਦਾ ਗਲ ਲਾਹ ਲਈਦਾ। ਸੂਬੇਦਾਰ ਕਹਿਣ ਲੱਗਾ, ਸਿੰਘਾ ਹੋਸ਼ ਕਰ, ਮੈਂ ਸਰਹੰਦੋਂ ਤੁਰਿਆ ਹਾਂ, ਤੁਹਾਡੇ ਪਿੰਡ ਤੱਕ ਆਉਂਦਿਆਂ ਰਾਹ ਵਿੱਚ ਜਿਹਨੇ ਜਿਹਨੇ ਮੈਨੂੰ ਵੇਖਿਆ, ਉਹਨੇ ਸਿਰ ਨਿਵਾ ਕੇ ਮੈਨੂੰ ਸਜਦਾ ਕੀਤਾ। ਮੈਂ ਬੜੀ ਨਜ਼ਰ ਭਰ ਕੇ ਤੈਨੂੰ ਤੱਕਿਆ, ਇੱਕ ਤੂੰ ਹੀ ਸਾਂ ਜਿਹਨੇ ਮੈਨੂੰ ਸਿਰ ਨਹੀਂ ਝੁਕਾਇਆ। ਸਿੰਘ ਨੂੰ ਖੁਸ਼ੀ ਆ ਗਈ। ਉਹਨੇ ਆਖਿਆ, ਸੂਬੇਦਾਰ ਜੀ, ਇਹਦੇ ਵਿੱਚ ਗੁਨਾਹ ਤੇ ਕੋਈ ਨਹੀਂਗਾ, ਮੈਂ ਸਿਰ ਝੁਕਾਉਣਾ ਹਾਂ। ਨਮਸਕਾਰ ਤਿਸ ਹੀ ਕੋ ਹਮਾਰੀ, ਸਗਲ ਪਰਜਾ ਜਿਨੇ ਆਪ ਸਵਾਰੀ। ਕਹਿੰਦਾ, ਸੂਬੇਦਾਰ ਜੀ, ਮੈਂ ਸਿਰ ਝੁਕਾਉਣਾ ਵਾਂ ਉਹਨੂੰ ਜਿਹਨੇ ਕੁੱਲ ਕਾਇਨਾਤ ਰਚੀ ਹੈ, ਜਿਹਨੇ ਚੀਂਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਮੈਂ ਉਹਦੇ ਅੱਗੇ ਸਿਰ ਝੁਕਾਉਣਾ, ਐਵੇਂ ਦੁੱਕੀ ਤਿੱਕੀ ਅੱਗੇ ਖਾਲਸਾ ਸਿਰ ਨਹੀਂ ਝੁਕਾਉਂਦਾ। ਭਾਈ ਜੈ ਸਿੰਘ ਖਲਕਟ ਨੇ ਭਰੀ ਹੋਈ ਸਭਾ ਦੇ ਵਿੱਚ ਸੂਬੇਦਾਰ ਅਬਦੁਲ ਸਮੰਦ ਖਾਨ ਨੂੰ ਇੱਕ ਖਾਲਸੇ ਦੀ ਪਰਿਭਾਸ਼ਾ ਕਿਵੇਂ ਸਮਝਾਈ ਹੈ, ਸਿਰ ਨਾ ਝੁਕਾਉਣ ਦੇ ਬਾਰੇ ਜਿਹੜੇ ਉਹਨਾਂ ਬਚਨ ਕਹੇ, ਫੌਜਾਂ ਦਾ Kavishar Jatha ਇਉਂ ਬੇਨਤੀ ਕਰ।
ਜੈ ਸਿੰਘ ਨੇ ਜ਼ਾਲਮ ਨੂੰ ਆਖਿਆ, ਸੁਣ ਲੈ ਗੱਲ ਨਵਾਬਾ, ਸਿੰਘ ਬਾਜਾਂ ਵਾਲੇ ਦੇ ਝੱਲਦੇ ਨਹੀਂ ਕਿਸੇ ਦਾ ਦਾਬਾ।
ਉਹ ਸਿੱਖ ਪਰਖੇ ਬਹੁਤਿਆਂ ਨੇ, ਸਾਨੂੰ ਤੈਂ ਕੀ ਹੋਰ ਅਜਮਾਉਣਾ। ਹੈ ਧਰਮ ਖਾਲਸੇ ਦਾ, ਕਦੇ ਨਾ ਗੈਰ ਨੂੰ ਸੀਸ ਝੁਕਾਉਣਾ।
ਜੈ ਸਿੰਘ ਨੇ ਜ਼ਾਲਮ ਨੂੰ ਆਖਿਆ, ਸੁਣ ਲੈ ਗੱਲ ਨਵਾਬਾ, ਸਿੰਘ ਬਾਜਾਂ ਵਾਲੇ ਦੇ ਝੱਲਦੇ ਨਹੀਂ ਕਿਸੇ ਦਾ ਦਾਬਾ।
ਉਹ ਸਿੱਖ ਪਰਖੇ ਬਹੁਤਿਆਂ ਨੇ, ਸਾਨੂੰ ਤੈਂ ਕੀ ਹੋਰ ਅਜਮਾਉਣਾ। ਹੈ ਧਰਮ ਖਾਲਸੇ ਦਾ, ਕਦੇ ਨਾ ਗੈਰ ਨੂੰ ਸੀਸ ਝੁਕਾਉਣਾ।
ਓਏ ਛਕੀ ਪੌਲ ਮੈਂ ਖੰਡੇ ਦੀ, ਤਨ ਮਨ ਭੇਟ ਗੁਰੂ ਨੂੰ ਕੀਤਾ। ਇਹ ਸਿੰਘ ਨਹੀਂ ਝੁਕ ਸਕਦਾ, ਭਾਵੇਂ ਕਰਦੇ ਫੀਤਾ ਫੀਤਾ।
ਓ ਪੇਸ਼ਾਂ ਆਰਿਆਂ ਦੀ, ਅਸੀਂ ਸਿੱਖਿਆ ਸਿਦਕ ਨਿਭਾਉਣਾ। ਹੈ ਧਰਮ ਖਾਲਸੇ ਦਾ, ਕਦੇ ਨਾ ਗੈਰ ਨੂੰ ਸੀਸ ਝੁਕਾਉਣਾ।
ਕਰੇ ਮਾਣ ਤੂੰ ਤਾਕਤ ਦਾ, ਪੈਰਾਂ ਵਿੱਚ ਨਵਾਬੀ ਰੋਲੀ, ਸੂਬੇ ਸਰਹੰਦ ਵਰਗੇ ਉਹ ਵੀ ਸੀ ਤੇਰੇ ਹਮਜੋਲੀ।
ਓ ਜੋਰਾਵਰ ਫਤਿਹ ਸਿੰਘ ਜੀ ਵਾਂਗੂ ਗੁਰ ਦੇ ਲਾਲ ਕਹਾਉਣਾ। ਹੈ ਧਰਮ ਖਾਲਸੇ ਦਾ, ਕਦੇ ਨਾ ਗੈਰ ਨੂੰ ਸੀਸ ਝੁਕਾਉਣਾ।
ਓ ਜੇ ਜਿਉਣਾ ਧਰਮ ਲਈ, ਹੋ ਜੇ ਜਿਉਣਾ ਧਰਮ ਲਈ, ਮਰਨਾ ਧਰਮ ਤੋਂ ਜਿੰਦ ਲਟਾ ਕੇ, ਕਦੇ ਵਿੱਚ ਗਿੱਦੜਾਂ ਦੇ ਸ਼ੇਰ ਨਾ ਤੁਰਦਾ ਧੌਣ ਝੁਕਾ ਕੇ।
ਉਹ ਤੇ ਗਿੱਦੜ ਭਬਕੀਆਂ ਨੂੰ ਚਾਉਣਾ, ਸ਼ੇਰਾਂ ਤਾਈਂ ਡਰਾਉਣਾ, ਹੈ ਧਰਮ ਖਾਲਸੇ ਦਾ, ਕਦੇ ਨਾ ਗੈਰ ਨੂੰ ਸੀਸ ਝੁਕਾਉਣਾ।
10 ਲੱਖ ਦੇ ਚਾਲੀਆਂ ਨੇ ਸੀ ਚਮਕੌਰ ਚ ਛੱਕੇ ਛੁਡਾਏ, ਕਿਉਂ ਡੀਂਗਾਂ ਮਾਰ ਰਿਹਾ ਤੁਸਾਂ ਸੀ ਹੱਥ ਕੰਨਾਂ ਨੂੰ ਲਾਏ।
ਕਈ ਵਾਰ ਤੁਹਾਡੇ ਲਈ ਸਿੰਘਾਂ ਧਾਰਿਆ ਰੂਪ ਡਰਾਉਣਾ, ਹੈ ਧਰਮ ਖਾਲਸੇ ਦਾ, ਕਦੇ ਨਾ ਗੈਰ ਨੂੰ ਸੀਸ ਝੁਕਾਉਣਾ।
ਓਏ ਤੈਨੂੰ ਸੀਸ ਝੁਕਾਉਂਦਾ ਮੈਂ ਹੁੰਦਾ ਜੇ ਤੂੰ ਸਿੰਘ ਪਿਆਰਾ, ਗਲ ਸ੍ਰੀ ਸਾਹਿਬ ਸੌਂਦਾ, ਸਜਦਾ ਸਿਰ ਤੇਰੇ ਦਸਤਾਰਾ।
ਉਹ ਤੇਰੀ ਸ਼ਕਲ ਜਲਾਦਾਂ ਦੀ, ਤੈਨੂੰ ਦੱਸ ਕੀ ਹੋਰ ਸੁਣਾਉਣਾ, ਹੈ ਧਰਮ ਖਾਲਸੇ ਦਾ, ਕਦੇ ਨਾ ਗੈਰ ਨੂੰ ਸੀਸ ਝੁਕਾਉਣਾ।